ਜਾਂਦਿਆਂ ਦੀ ਗੱਲ ਕਰੀਏ ਮੁਫ਼ਤ ਅਨਾਜ ਸਕੀਮ ਦੀ, ਇਹਦੇ ਵਿੱਚੋਂ ਪੰਜਾਬ ਦੇ ਇਕੱਤੀ ਲੱਖ ਲੋਕ ਬਾਹਰ ਹੋ ਗਏ ਜੀ।
ਪ੍ਰਵੀਨ ਜੀ, ਇਹਦੇ ਕਈ ਕਾਰਨ ਨੇ। ਵੈਸੇ ਪਹਿਲਾ ਕਾਰਨ ਜੋ ਉੱਭਰ ਕੇ ਆਇਆ ਉਹੀ ਆਇਆ ਕਿ smart card, smart ration card ਬਣੇ ਹੋਏ ਨੇ ਹੁਣ, ਤੇ ਉਹ ਈ ਕੇ ਵਾਈ ਸੀ ਹੁੰਦੀ ਹੈ ਹਰ ਖਾਤੇ ਦੀ, ਜਿਵੇਂ ਹੁੰਦੀ ਹੈ ਉਵੇਂ ਇਹਨਾਂ ਦੀ ਹੈ।
ਹਾਂਜੀ।
ਸੋ ਬੰਦਾ ਇਹਨਾਂ ਚੀਜ਼ਾਂ ਤੇ ਰਹਿੰਦਾ ਤੇ ਸਰਕਾਰਾਂ ਆਪਣੇ ਬਾਕੀ ਕੰਮ ਕਰਦੀਆਂ ਰਹਿੰਦੀਆਂ ਫਿਰ, ਹੈਨਾ।
ਹੂੰ ਹੂੰ ਹੂੰ
ਸੋ ਇਸ ਲਈ ਇੱਥੇ ਤਾਂ ਇਹ ਹਾਲ ਹੈ ਕਿ ਇਹ ਕਹਿੰਦੇ ਜੀ ਇਕੱਤੀ ਲੱਖ, ਇਕੱਤੀ ਲੱਖ ਉਨੱਤੀ ਹਜ਼ਾਰ ਬੰਦਾ ਕਰੀਬ ਕਰੀਬ ਜਿਹੜਾ ਇਹ ਚੋਂ ਬਾਹਰ ਹੋ ਗਿਆ ਕਿ ਈ ਕੇ ਵਾਈ ਸੀ ਨਹੀਂ ਹੋਈ ਉਹਨਾਂ ਦੀ।
ਠੀਕ ਹੈ।
ਹੁਣ ਇਹਦੇ ਵਿੱਚੋਂ ਜਿਹੜਾ ਮਜ਼ਦੂਰੀ ਕਰਨ ਵਾਲਾ ਬੰਦਾ ਹੈ, ਹੱਥੀਂ ਕਿਰਤ ਕਰਨ ਵਾਲਾ ਬੰਦਾ ਹੈ, ਕਹੀ ਚਲਾਉਣ ਵਾਲਾ ਹੈ, ਰੰਬੀ ਚਲਾਉਣ ਵਾਲਾ ਹੈ, ਨਾ, ਤੇ ਉਹ ਸਾਰੇ ਜਿਹੜੇ ਲੋਕ ਨੇ, ਦਾਤੀ ਚਲਾਉਣ ਵਾਲੇ ਨੇ, ਉਹ ਸਾਰੇ ਜਿਹੜੀ ਮਤਲਬ ਹੱਥੀਂ ਕਿਰਤ ਕਰਦੇ ਨੇ, ਉਹਨਾਂ ਬੰਦਿਆਂ ਲਈ ਤਾਂ ਮਤਲਬ ਇਹ ਹੈ ਕਿ ਭਾਈ ਉਹਨਾਂ ਦੇ ਅੰਗੂਠੇ ਕਈ ਵਾਰ ਖਾਤਿਆਂ 'ਚ ਨਹੀਂ ਜਾ ਕੇ ਬੈਂਕਾਂ 'ਚ ਨਹੀਂ ਕੰਮ ਕਰਦੇ, ਹੈ ਨਾ।
ਹੂੰ
ਵਾਰ ਵਾਰ ਸਾਫ਼ ਕਰੋ ਜੀ, ਐਂ ਕਰੋ ਜੀ, ਤੇਲ ਲਾਓ ਜੀ, ਉਹਨੂੰ ਪੋਂਛ ਕੇ ਲਿਆਓ ਜੀ, ਉਭਾਰ ਕੇ ਲਿਆਓ ਜੀ, ਆਹ ਕਰੋ, ਉਹ ਨਹੀਂ ਚੱਲਦਾ।
ਹੂੰ
ਸੋ ਇਸ ਲਈ ਕਈ ਤਾਂ ਇਹ ਪ੍ਰਕਿਰਿਆ ਹੋਊਗੀ। ਪਰ ਪੰਜਾਬ ਸਰਕਾਰ ਨੇ ਇਸ ਸਕੀਮ ਦੇ ਲਈ ਪਹਿਲਾਂ ਆਪਣੀ ਸਕੀਮ ਲਾਈ ਸੀ ਕਿ ਅਸੀਂ ਘਰ ਘਰ ਆਟਾ ਪਹੁੰਚਾਵਾਂਗੇ, ਹੈ ਨਾ, ਅਸੀਂ ਚੱਕੀਆਂ ਲਾਵਾਂਗੇ।
ਜੀ ਹੂੰ ਹੂੰ
ਇਹ 'ਚ ਵੀ ਦਿੱਲੀ ਵਾਲੀਆਂ ਕੰਪਨੀਆਂ ਇਨਵੋਲਵ ਕਰਨ ਨੂੰ ਫਿਰਦੇ ਸੀ ਕਿ ਪਿਹਾਉਣ ਵਾਲੀ ਕੰਪਨੀ ਤੇ ਪਹੁੰਚਾਉਣ ਵਾਲੀ ਕੰਪਨੀ।
ਹੂੰ ਹੂੰ
ਚਲੋ ਗੱਲ ਸਿਰੇ ਨਹੀਂ ਚੜ੍ਹੀ, ਡਿਪੂਆਂ ਵਾਲਿਆਂ ਨੇ ਫਿਰ ਮੋਰਚਾ ਸੰਭਾਲ ਲਿਆ ਤੇ ਹੁਣ ਤਿੰਨ ਤਿੰਨ ਮਹੀਨੇ ਦਾ ਰਾਸ਼ਨ ਇਕੱਠਾ ਮਿਲਦਾ।
ਜੀ ਜੀ
ਪਰ ਪੰਜਾਬ ਸਰਕਾਰ ਸਰਵੇ ਕੀਤਾ ਸੀ, ਉਹ ਸਰਵੇ 'ਚ ਪਿੰਡ ਪੱਧਰ ਤੇ ਗੱਲਾਂ ਉੱਭਰ ਕੇ ਸਾਹਮਣੇ ਆ ਗਈਆਂ ਸੀ ਕਿ ਲੈ ਵੀ ਫਲਾਣਿਆਂ ਦਾ ਲਾਣਾ ਵੀ ਮੁਫਤ ਅਨਾਜ ਲੈਂਦਾ ਹੈ ਨਾ, ਫਲਾਣੇ ਵਾਲੇ ਵੀ ਐਂ ਕਰਦੇ ਨੇ, ਦੇਖ ਲੈ ਐਡੀਆਂ ਗੱਡੀਆਂ 'ਚ ਲੈਣ ਜਾਂਦੇ ਨੇ, ਉਹ ਸੋਸ਼ਲ ਮੀਡੀਆ ਤੇ ਵੀਡੀਓ ਆਉਣ ਲੱਗ ਪਈਆਂ, ਫੋਟੋ ਆਉਣ ਲੱਗ ਪਈਆਂ।
ਹੂੰ ਜੀ।
ਤੇ ਇਸ ਲਈ ਮੈਨੂੰ ਲੱਗਦਾ ਸ਼ਰਮੋ ਸ਼ਰਮੀ ਕਈ ਬੰਦੇ ਇਸ ਵਾਰ ਕੇ ਵਾਈ ਸੀ ਨਹੀਂ ਕਰਾਉਣ ਜਾਂਦੇ।
ਹੂੰ
ਇਹ ਵੀ ਇੱਕ ਪੱਧਰ ਹੈਗਾ ਔਰ ਚੰਗੀ ਖਾਸੀ ਗਿਣਤੀ ਹੈਗੀ ਹੈ ਕਿ ਜਿਨ੍ਹਾਂ ਪੰਜਾਬ ਸਰਕਾਰ ਦੇ ਸਰਵੇ ਚ ਆ ਗਏ, ਉਹ ਨਜ਼ਰ ਚ ਆ ਗਏ।
ਜੀ ਹੂੰ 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 ਹੂੰ
ਉਹ ਤੋਂ ਬਿਨਾਂ ਪਹੁੰਚ ਅਪਰੋਚ ਰਸੂਖ ਵਾਲੇ ਲੋਕ ਸੀ, ਪਹਿਲਾਂ ਸਰਕਾਰੀ ਰਾਜਨੀਤਿਕ ਪਾਰਟੀਆਂ ਦੀ ਸ਼ਹਿ ਚੱਲੀ ਜਾਂਦੀ ਸੀ, ਅਕਾਲੀਆਂ ਦੀ ਜਾਂ ਕਾਂਗਰਸੀਆਂ ਦੀ, ਉਹ ਕੰਮ ਚੱਲੀ ਗਿਆ, ਉਹ ਬਾਹਰ ਹੋ ਗਏ।
ਹੂੰ ਹੂੰ ਹੂੰ
ਦੂਸਰਾ, ਜਿਨ੍ਹਾਂ ਦੇ ਬੱਚੇ ਅੱਜ ਕੱਲ੍ਹ ਬਾਹਰ ਵਿਦੇਸ਼ਾਂ 'ਚ ਸੈੱਟ ਹੋ ਗਏ ਜਾਂ ਜਿਨ੍ਹਾਂ ਦੇ ਘਰੇ ਨਵੀਂ ਨੌਕਰੀ, ਕੋਈ ਰੁਜ਼ਗਾਰ ਆ ਗਿਆ, ਕੋਈ ਆਪਣਾ ਕੰਮ ਕਾਰ ਸ਼ੁਰੂ ਹੋ ਗਿਆ, ਉਹਨਾਂ ਲੋਕਾਂ ਨੇ ਖੁਦ ਵੀ ਆਪਣੇ ਨਾਮ ਪਿਛਾਂਹ ਲੈ ਲਏ ਕਿ ਆਪਾਂ ਇਹ ਨਹੀਂ ਲੈਣਾ ਹੁਣ।
ਹੂੰ ਜੀ ਜੀ ਸਰ।
ਸੋ ਇਸ ਲਈ ਕਈ ਪਹਿਲੂ ਨੇ, ਜਿਸ ਪਹਿਲੂ ਦੇ ਵਿੱਚੋਂ ਮੁੱਖ ਪਹਿਲੂ ਇਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਕਰੋੜ ਸੱਠ ਲੱਖ ਦੇ ਕਰੀਬ ਲੋਕ ਨੇ, ਜਿਨ੍ਹਾਂ ਚੋਂ ਇੱਕ ਕਰੋੜ ਪੱਚੀ ਲੱਖ ਦੇ ਕਰੀਬ ਲੋਕਾਂ ਦੀ ਈ ਕੇ ਵਾਈ ਸੀ ਹੋ ਚੁੱਕੀ ਹੈ।
ਜੀ ਜੀ
ਤੇ ਅਧਿਕਾਰੀਆਂ ਦਾ ਜਿਹੜੇ ਜਿਨ੍ਹਾਂ ਨੇ ਨਹੀਂ ਕਰਾਈ, ਇਕੱਤੀ ਲੱਖ ਤੋਂ ਵੱਧ ਜਿਹੜੇ ਰਹਿ ਗਏ, ਇਕੱਤੀ ਲੱਖ ਉਨੱਤੀ ਹਜ਼ਾਰ, ਕਹਿੰਦੇ ਜੇ ਨਹੀਂ ਕਰਾਉਂਦੇ ਤਾਂ ਇਹਨਾਂ ਨੂੰ ਇਸ ਵਾਰ ਰਾਸ਼ਨ ਨਹੀਂ ਮਿਲੂਗਾ, ਤੇ ਜੇ ਹੁਣ ਆਉਂਦੇ ਦਿਨਾਂ 'ਚ ਵੀ ਕਰਾਉਣਗੇ ਤਾਂ ਅਗਲੇ ਤਿੰਨ ਮਹੀਨੇ ਬਾਅਦ ਫਿਰ ਰਾਸ਼ਨ ਸ਼ੁਰੂ ਹੋਊਗਾ, ਮਤਲਬ ਸਤੰਬਰ ਤੋਂ ਰਾਸ਼ਨ ਮਿਲਣਾ ਸ਼ੁਰੂ ਹੋਊਗਾ ਇਹਨਾਂ ਨੂੰ, ਅਜੇ ਨਹੀਂ।
ਹੂੰ
ਸੋ ਲੱਗਦਾ ਕਿ ਕੁਝ ਲੋਕ ਤਾਂ ਅਣਗਹਿਲੀ ਕਰਕੇ, ਕੁਝ ਅਣਦੇਖੀ ਕਰਕੇ, ਕੁਝ ਅਣਜਾਣਪਣੇ ਕਰਕੇ, ਹੈ ਨਾ, ਤੇ ਕੁਝ ਮਤਲਬ ਕਿ ਝਿਜਕ ਕਰਕੇ, ਕੁਝ ਆਪਣੇ ਆਪ ਨੂੰ ਸ਼ਰਮੋ ਸ਼ਰਮੀ ਕਰਕੇ, ਕੁਝ ਤਰੱਕੀ ਕਰਕੇ, ਹੈ ਨਾ, ਕਈ ਵਿਦੇਸ਼ਾਂ 'ਚ ਪਰਿਵਾਰ ਚਲੇ ਗਏ ਉਹਦੇ ਕਰਕੇ। ਸੋ ਇਹ ਕਈ ਪਹਿਲੂ ਮਿਲਾ ਕੇ ਆ ਕਿ ਇਕੱਤੀ ਲੱਖ ਪੰਜਾਬ ਦੇ ਵਿੱਚ ਮੁਫਤ ਆਟਾ ਦਾਲ ਸਕੀਮ ਤੋਂ ਬਾਹਰ ਹੋ ਗਏ।
ਦੇਖੋ, ਜਿਹੜੀਆਂ ਇਹ ਲੋਕ ਭਲਾਈ ਦੀਆਂ ਸਕੀਮਾਂ ਹੁੰਦੀਆਂ ਨੇ, ਇਹ ਗਲਤ ਤਾਂ ਨਹੀਂ ਹੁੰਦੀਆਂ, ਬਸ਼ਰਤੇ ਇਹਨਾਂ ਦਾ ਜਿਹੜਾ ਲਾਭਪਾਤਰੀ ਉਹ ਜਾਇਜ਼ ਹੋਵੇ, ਉਹ ਇਹਨਾਂ ਨੂੰ ਲੈਣ ਦੇ ਹੱਕਦਾਰ ਹੋਵੇ ਤੇ ਕਾਬਲ ਹੋਵੇ ਕਿ ਜਿਹੜੀਆਂ ਸ਼ਰਤਾਂ ਉਹ ਪੂਰੀਆਂ ਕਰਦਾ ਹੋਵੇ। ਇਹ ਨਾ ਕਿ ਰੱਜੇ ਪੁੱਜੇ ਧਨਾਡਾਂ ਦੇ ਘਰੇ ਬੋਰੀਆਂ ਦੇ ਢੇਰ ਲੱਗੇ ਹੋਣ ਤੇ ਗਰੀਬ ਵਿਚਾਰੇ ਦਾ ਕਦੇ ਅਗਲੇ ਮਹੀਨੇ ਰਾਸ਼ਨ ਕੱਟਿਆ ਗਿਆ ਕਾਰਡ, ਕਦੇ ਉਹ ਅਗਲੇ ਮਹੀਨੇ ਨਹੀਂ ਚੱਲਿਆ ਤੇ ਕਦੇ ਕਿਵੇਂ, ਕਦੇ ਉਹਨੂੰ ਕੋਈ ਕੋਈ ਲਾਰਾ ਲਾ ਦਿੱਤੇ ਤੇ ਕਦੇ ਕੋਈ। ਡੈਮੋਕ੍ਰੈਟਿਕ ਸਿਸਟਮ ਨੂੰ ਵੈਲਫੇਅਰ ਸਿਸਟਮ ਜਿਹੜਾ ਉਹ ਕਿਹਾ ਜਾਂਦਾ ਹਮੇਸ਼ਾ ਕਿ ਉਹ ਵੈਲਫੇਅਰਿੰਗ ਕਰਦਾ, ਪਰ ਵੈਲਫੇਅਰਿੰਗ ਜੇ ਧਨਾਡਾਂ ਦੀ ਕਰਨੀ ਫਿਰ ਉਹਦਾ ਕੀ ਫਾਇਦਾ? ਉਹ ਉਹਦੇ ਨਾਲ ਤੇ ਇਹ ਆ ਵੀ ਉਹਨੂੰ ਹਟਾ ਲਓ, ਸਕੀਮ ਨੂੰ ਚੱਕ ਲਓ। ਇਹ ਜਿਹੜੇ ਇਕੱਤੀ ਲੱਖ ਨੇ ਵਾਕਈ ਉਹਨਾਂ ਕੈਟਾਗਰੀਜ਼ ਦੇ ਵਿੱਚ ਹੀ ਆਉਂਦੇ ਹੋਣਗੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਕੇ ਹਟੇ ਆ। ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।